ਨਿੱਤ ਦੁਨੀਆ ਦੀ ਸੁਣਦਾ ਏਂ, ਅੱਜ ਸਾਡੀ ਮੰਨ ਸੱਜਣਾ। ਭੰਨ ਅੱਖੀਆਂ ਦੇ ਜਿੰਦਰੇ, ਲੈ ਰੂਹਾਂ ਬੰਨ੍ਹ ਸੱਜਣਾ। ਜੇ ਤੂੰ ਸਫ਼ਰ ਦਾ ਥੱਕਿਆ ਏਂ, ਲਿਆ ਰੂਹਾਂ ਮੰਡ ਦੇਈਏ। ਤਕਲੀਫ਼ਾਂ ਛੱਡ ਜਾ ਤੂੰ, ਹਾਸਿਆਂ ਦੀ ਪੰਡ ਦੇਈਏ। ਜੇ ਤੈਨੂੰ ਨਸ਼ਾ ਚਾਹੀਦਾ ਏ, ਅੱਖੀਆਂ ਚੋਂ ਪੀ ਲਾ ਤੂੰ। ਤੇਰੀ ਆਈ ਮਰ ਜਾਵਾਂ, ਸਾਡੇ ਆਲੀ ਜੀ ਲਾ ਤੂੰ। ਤੇਰੇ ਕੋਲ ਬੈਠਿਆਂ ਈ ਭੁੱਖਾਂ ਜਾਣ ਲਹਿ ਸੱਜਣਾ। ਤੂੰ ਇਸ਼ਕ ਸਮੁੰਦਰ ਏਂ, ਕੰਢਿਆਂ ਨਾਲ ਖਹਿ ਸੱਜਣਾ। ਤੇਰੇ ਕੋਲ ਬੈਠਿਆਂ ਈ ਭੁੱਖਾਂ ਜਾਣ ਲਹਿ ਸੱਜਣਾ। ਤੂੰ ਇਸ਼ਕ ਸਮੁੰਦਰ ਏਂ, ਕੰਢਿਆਂ ਨਾਲ ਖਹਿ ਸੱਜਣਾ। ਤੂੰ ਪੰਛੀ ਗੀਤ ਜਿਹਾ, ਤੂੰ ਕਿਸੇ ਪੰਛੀ ਗੀਤ ਜਿਹਾ, ਕਾਰਨ ਸਾਡੇ ਅਦਬਾਂ ਦਾ। ਤੂੰ ਜਜ਼ਬਾਤ ਮੇਰੇ, ਜਾਦੂ ਮੇਰੇ ਸ਼ਬਦਾਂ ਦਾ। ਤੂੰ ਜਜ਼ਬਾਤ ਮੇਰੇ, ਜਾਦੂ ਮੇਰੇ ਸ਼ਬਦਾਂ ਦਾ। ਐਂ ਕਿਤੇ ਰੂਹ ਰਾਹ ਮੰਨੀ ਹੋਵੇ ਤਾਂ ਚਾਰ ਅੱਖਰ ਲਿਖ ਵੀ ਲਈਦੇ ਆ। ਬਾਕੀ ਸੱਜਣੋ, ਆਪਾਂ ਬਹੁਤੇ ਮਹਿੰਗਿਆਂ ਨਾਲ ਇਸ਼ਕ ਨਹੀਂ ਕੀਤਾ। ਆਪਣਾ ਤਾਂ ਹਜ਼ਾਰਾਂ ਆਲਿਆਂ ਨਾਲ ਇਸ਼ਕ ਹੈ, ਪਰ ਕਰੋੜਾਂ ਆਲਿਆਂ ਨਾਲੋਂ ਮਹਿੰਗਾ ਹੈ ਆਪਣਾ ਇਸ਼ਕ। ਆਪਾਂ ਪਿਆਰ ਕਰਦੇ ਆਂ ਸੱਜਣੋ। ਹਾਂ, ਇੰਨੀ ਗੱਲ ਹੈਗੀ ਐ ਕਿ ਸਾਡੇ ਹਜ਼ਾਰਾਂ ਆਲੇ ਭਰਾ ਮੇਰਿਆ ਝੂਟਾ ਕਰੋੜਾਂ ਆਲਿਆਂ ਦੇ ਜਿੰਨਾ ਹੀ ਦੇ ਦਿੰਦੇ ਆ। ਮੈਨੂੰ ਤਾਂ ਕਿਤੇ ਨਾ ਕਿਤੇ ਐਂ ਵੀ ਲੱਗਦਾ ਹੁੰਦਾ ਕਿ ਜਿੱਥੇ ਪੈਸਾ ਬਾਹਲਾ ਆ ਜਾਂਦਾ ਹੈ ਨਾ, ਉੱਥੇ ਮੁਹੱਬਤ ਖਤਮ ਹੋ ਜਾਂਦੀ ਹੈ, ਉੱਥੇ ਤਾਂ ਫਿਰ ਵਪਾਰ ਆ ਜਾਂਦਾ ਹੈ। ਸੱਜਣੋ, ਤੁਹਾਡੇ ਨਾਲ ਕਿਤੇ ਕਿਸੇ ਦਿਨ ਇਸ ਮਸਲੇ ਤੇ ਵੀ ਗੱਲ ਕਰੂੰਗਾ ਮੈਂ ਕਿ ਯਾਰ ਜੇ ਨਾ ਸਸਤਾ ਜਾਂ ਕਿਸੇ ਗਰੀਬ ਜਿਹੇ ਘਰੋਂ ਜਾਨਵਰ ਖਰੀਦਿਆ ਹੋਵੇ ਨਾ, ਉਹ ਪਿਆਰ ਬਾਹਲਾ ਕਰਦਾ ਹੁੰਦਾ, ਕਿਉਂਕਿ ਉਹਦੇ ਨਾਲੋਂ ਤਾਂ ਚੰਗੀ ਸਹੂਲਤ ਤੁਸੀਂ ਘਰੇ ਦੇ ਹੀ ਦਿੰਦੇ ਆ। ਉਹ ਤੁਹਾਡੇ ਘਰੇ ਰਾਜੀ ਵੀ ਥੋੜ੍ਹੀ ਖੁਰਾਕ ਨਾਲ ਹੋ ਜਾਂਦਾ, ਕਿਉਂਕਿ ਤਕੜੇ ਗਰੀਬ ਨੇ ਪਾਇਆ ਵੀ ਕਿੰਨਾ ਕੁ ਹੁੰਦਾ ਉਹਨੂੰ। ਬਾਹਲੇ ਤਕੜਿਆਂ ਤੁਕੜਿਆਂ ਅਮੀਰਾਂ ਤੋਂ ਖਰੀਦਣ ਨਾਲੋਂ ਨਾ ਕਿਸੇ ਆਮ ਜਿਹੇ ਜ਼ਿਮੀਂਦਾਰ ਤੋਂ ਚੀਜ਼ ਖਰੀਦੀ ਜਾਵੇ ਨਾ, ਉਹ ਸੀਸ ਬੜੀ ਦਿੰਦੀ ਆ। ਮੈਂ ਇਹ ਗੱਲ ਦੇਖੀ ਆ ਹਿਸਾਬ ਕਿਤਾਬ ਲਾ ਕੇ। ਆ ਯਾਰ ਮੈਂ 20,000 ਰੁਪਈਆ ਭਰਿਆ ਸੀ ਇਹਦਾ, ਵਛੇਰੀ ਦਾ, ਤੇ ਮੇਰੇ ਹਿਸਾਬ ਨਾਲ ਤਾਂ ਝੂਟਾ ਮੈਨੂੰ ਇਹ ਵੀ ਕਰੋੜਾਂ ਆਲਿਆਂ ਦੇ ਨਾਲ ਜਿੰਨਾ ਹੀ ਦੇ ਦਿੰਦੀ ਹੈ। ਬਾਕੀ ਯਾਰ ਇਸ਼ਕ ਹੈ, ਮੁਹੱਬਤ ਹੈ, ਆਪਾਂ ਨੂੰ ਤਾਂ ਭਰਾਵੋ ਸ਼ੌਂਕ ਹੈ ਸੱਜਣੋ। ਆਹ 4 ਸਾਲਾਂ ਦੀ ਹੋ ਗਈ ਹੈ, ਮੈਂ ਤਾਂ ਗੱਭਣ ਵੀ ਨਹੀਂ ਕਰਾਈ। ਕਹਿ ਦਈਦਾ ਝੂਟਾ ਲੈਣ ਨੂੰ ਰੱਖੀ ਹੈ ਬਾਈ, ਜਦੋਂ ਉੱਤੇ ਬਹਿ ਜਾਈਦਾ ਐਂ ਲੱਗਦਾ ਵੀ ਸਾਰੀ ਸਲਤਨਤ ਦੇ ਰਾਜੇ ਆ। ਸਵਾਦ ਸਵੂਦ ਲੈਣ ਵਾਸਤੇ ਰੱਖੇ ਆ। ਸਵਾਦ ਲੈ ਲੈਣਾ ਚਾਹੀਦਾ ਸੱਜਣੋ। ਜਿਹੜੇ ਨਫੇ ਨੁਫੇ ਆ, ਉਹ ਤਾਂ ਹੋਰ ਲੋਕਾਂ ਦੀ ਖੇਡ ਹੈ, ਸਵਾਦ ਆਲਿਆਂ ਨੂੰ ਨਹੀਂ ਮਿਲਦੇ ਹੁੰਦੇ।